ਮੇਰੇ ਦਿਮਾਗ 'ਚ ਅੱਜ ਆਈਡੀਆ ਆਇਆ, ਮੈਂ ਕਿਹਾ ਜਿੱਦਾਂ ਖਾਣਾ ਹੁੰਦਾ, ਲੰਗਰ ਲੱਗਦਾ ਹੈ, ਤੇ ਅਸੀਂ ਕਿਉਂ ਨਾ ਕਿਤਾਬਾਂ ਦਾ ਲੰਗਰ ਲਾਈਏ ਤਾਂ ਕਿ ਇਹਦੇ ਤੋਂ ਕੋਈ ਬੱਚਾ ਬੈਨੀਫਿਟ ਲਵੇ। ਫਿਰ ਮੈਂ ਆਪਣੇ ਲਾਇਬ੍ਰੇਰੀਅਨ ਮੈਡਮ ਨੂੰ ਕਿਹਾ, ਮੈਂ ਕਿਹਾ ਅੱਛੀਆਂ ਅੱਛੀਆਂ ਬੁੱਕਸ ਇੱਥੇ ਡਿਸਪਲੇ ਕਰੋ, ਜਿਹੜੇ ਬੱਚੇ ਨੂੰ ਜਿਹੜੀ ਬੁੱਕ ਪਸੰਦ ਆਉਂਦੀ ਹੈ ਐਜ਼ ਲੰਗਰ ਲੈ ਜਾਵੇ ਉਹ। ਮੈਂ ਇਹ ਲੰਗਰ ਨਾ ਐਵੇਂ ਨਹੀਂ ਲਾਇਆ। ਜਿਹੜੇ ਬੱਚੇ ਨੇ ਹੁਣ ਜਿਹੜੀ ਕਿਤਾਬ ਇਸ਼ੂ ਕਰਾਈ ਹੈ ਨਾ, ਇੱਕ ਮਹੀਨੇ ਬਾਅਦ ਉਹਨੂੰ ਕਹਿਣਾ ਵੀ ਇਹਦਾ ਐਨਾਲਿਸਿਸ ਲਿਖ ਕੇ ਲਿਆ ਵੀ ਕੀ ਤੂੰ ਸਿੱਖਿਆ। ਇਹ ਚੀਜ਼ ਨਾਲ ਕੀ ਹੈ, ਬੱਚੇ, ਮੈਂ ਕਹਿੰਦੀ ਹਾਂ ਬੱਚੇ ਨੂੰ ਲਿਖਣਾ ਆ ਜਾਂਦਾ ਹੈ, ਲਿਖਣਾ ਆਏਗਾ, ਪੜ੍ਹਨਾ ਆਏਗਾ, ਕੱਲ੍ਹ ਨੂੰ ਬੱਚਾ ਆਪਣੀ ਕਿਤਾਬ ਲਿਖੂਗਾ। ਸਰ, ਜਦੋਂ ਕਿਤਾਬਾਂ ਬੱਚੇ ਦੀਆਂ ਦੋਸਤ ਬਣ ਜਾਂਦੀਆਂ ਤਾਂ ਫੋਨਾਂ ਤੋਂ ਦੂਰ ਹੋ ਜਾਏਗਾ।
ਜਦੋਂ ਕਿਤਾਬਾਂ ਲੈ ਕੇ ਜਾਂਦੇ ਨੇ, ਉਹਨਾਂ ਦਾ ਕੀ ਰਿਸਪੌਂਸ ਆਉਂਦਾ ਉਹਨਾਂ ਦਾ?
ਸਰ, ਪਹਿਲੇ ਤਾਂ ਬੱਚੇ ਜਿਹੜੇ ਛੋਟੇ ਬੱਚੇ ਨਾ ਕਵਰ ਤੋਂ ਅਟਰੈਕਟ ਹੁੰਦੇ ਆ, ਕਲਰਫੁਲ ਜਿਹਾ ਕਵਰ ਹੈ, ਗਲੇਜ਼ ਪੇਪਰ ਵਾਲੀ ਬੁੱਕ ਹੈ।
ਜਿਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਗਈ ਹੈ, ਬਹੁਤ ਖੂਬਸੂਰਤ ਹੈ ਨਾ, ਇਸ ਤੋਂ ਬੱਚਾ ਜਿਹੜਾ ਵਾ ਉਹ ਪੜ੍ਹਦਾ ਵਾ।
ਪੜ੍ਹਦਾ ਹੈ ਸਰ। ਅਸੀਂ ਇੱਕ ਨਾ ਇਹਨਾਂ ਦਾ ਲੈਵਲ, ਮਤਲਬ ਜਿਹੜੀ ਲੈਂਗੁਏਜ ਹੈ ਉਹ ਸਿੰਪਲ ਵਾਲੀ ਲਈਦੀ ਹੈ ਤਾਂ ਕਿ ਬੱਚਾ ਜਦੋਂ ਪੜ੍ਹੇ ਨਾ, ਉਹਨੂੰ ਐਂ ਨਾ ਲੱਗੇ ਵੀ ਹਾਏ ਮੈਨੂੰ ਤਾਂ ਕਿਤਾਬ ਸਮਝ ਹੀ ਨਹੀਂ ਆਉਂਦੀ ਪਈ। ਸਿੰਪਲ ਇੰਗਲਿਸ਼ ਵਾਲੀਆਂ, ਕਲਰਫੁਲ ਗਲੇਜ਼ ਪੇਪਰ ਵਾਲੀ ਰੱਖੀ ਦੀ ਹੈ ਤਾਂ ਕਿ ਉਹਨੂੰ ਇੰਟਰਸਟ ਵੀ ਬਣੇ ਪੜ੍ਹਨ ਲੱਗੇ। ਸਰ, ਪੇਰੈਂਟਸ ਬਹੁਤ ਜ਼ਿਆਦਾ ਖੁਸ਼ ਹੁੰਦੇ ਆ ਕਿਉਂਕਿ ਅੱਜ ਦੇ ਡੇਟ 'ਚ ਪੇਰੈਂਟਸ ਨਾ ਬੱਚਿਆਂ ਦੇ ਮੋਬਾਈਲਾਂ ਦੇ ਉੱਤੇ ਗੇਮਾਂ ਖੇਡਣ ਤੋਂ ਦੁਖੀ ਆ। ਉਹ ਚਾਹੁੰਦੇ ਆ ਕਿ ਵੀ ਸਾਡਾ ਬੱਚਾ ਇਹਦੇ ਤੋਂ ਪਰੇ ਹਟੇ, ਤਾਂ ਫਿਰ ਉਹਨਾਂ ਨੂੰ ਲੱਗਦਾ ਵੀ ਚੱਲ ਆਹ ਕਿਤਾਬਾਂ ਦਿਖਾ ਕੇ ਜੇ ਇਹਨਾਂ ਦੇ ਮਗਰ ਲੱਗ ਜਾਏ ਤਾਂ ਜ਼ਿਆਦਾ ਵਧੀਆ। ਪੇਰੈਂਟਸ ਬਹੁਤ ਸ਼ੌਂਕ ਨਾਲ ਆਉਂਦੇ ਆ। ਹਾਂਜੀ।
ਮਤਲਬ ਉਹ ਵੀ ਪੜ੍ਹਨਾ ਚਾਹੁੰਦੇ ਨੇ ਕਿਤਾਬਾਂ।
ਬਿਲਕੁਲ ਸਰ, ਬੱਚੇ ਬੜਾ ਕੁਝ ਦੱਸਦੇ ਹੋਣੇ ਘਰੇ ਜਾ ਕੇ ਵੀ ਅੱਜ ਸਾਡੇ ਸਕੂਲ 'ਚ ਆਹ ਹੋਇਆ, ਆਹ ਹੋਇਆ, ਮੰਮੀ ਇੱਕ ਕਿਤਾਬ ਇਹੋ ਜਿਹੀ ਹੈ, ਭੂਤ ਵਾਲੀ ਹੈ, ਜੇ ਹੈ ਉਹ ਹੈ, ਪਰ ਉਹ ਆਪਣੀ ਮਾਵਾਂ ਨੂੰ, ਪਿਤਾ ਜੀ ਨੂੰ ਲਿਆ ਕੇ ਦਿਖਾਉਂਦੇ ਆ, ਵਧੀਆ ਲੱਗਦਾ ਸਰ ਸਾਨੂੰ। ਮੈਨੂੰ ਸਰਕਾਰ ਨੇ 2019 'ਚ ਡਾਇਰੈਕਟ ਪ੍ਰਿੰਸੀਪਲ ਰੱਖਿਆ ਸੀ ਨਾ, ਤਾਂ ਜਦੋਂ ਮੈਂ ਪ੍ਰਾਈਵੇਟ ਸਕੂਲਾਂ ਨੂੰ ਦੇਖਦੀ ਸੀ ਨਾ, ਮੇਰੇ ਅੰਦਰ ਜੈਲਸੀ ਹੁੰਦੀ ਸੀਗੀ ਦੇਖ ਕੇ ਵੀ ਇਹ ਕਰਾਉਂਦੇ ਵੀ ਕੱਖ ਨਹੀਂ ਹੈਗੇ, ਬਟ ਲੋਕੀ ਕਰੇਜ਼ੀ ਹੈ ਇਹਦੇ ਲਈ। ਤਾਂ ਮੈਂ ਉਸੇ ਦਿਨ ਇੱਕ ਅਹਿਦ ਲਿਆ ਸੀਗਾ ਵੀ ਜਿਸ ਸਕੂਲ 'ਚ ਮੈਂ ਜਾਊਂਗੀ ਨਾ, ਇਹਨਾਂ ਸਭ ਨੂੰ ਪਿੱਛੇ ਕਰ ਦੇਣਾ।
ਲਾਇਬ੍ਰੇਰੀ ਲੰਗਰ, ਸਰਕਾਰੀ model senior secondary school, Sammitri road, Ludhiana. ਸੋ ਇੱਥੇ ਇੱਕ ਲਾਇਬ੍ਰੇਰੀ ਬਣਾਈ ਗਈ ਆ ਜਿਸ ਦਾ ਨਾਮ ਰੱਖਿਆ ਗਿਆ ਵਾ ਲਾਇਬ੍ਰੇਰੀ ਲੰਗਰ। ਸੋ ਇੱਥੇ ਬੱਚਿਆਂ ਨੂੰ ਕਿਤਾਬਾਂ ਦਿੱਤੀਆਂ ਜਾਂਦੀਆਂ ਨੇ, ਇਤਿਹਾਸ ਦੇ ਬਾਰੇ ਜਾਣੂ ਕਰਾਇਆ ਜਾਂਦਾ ਵਾ। ਹਰ ਇੱਕ ਨੌਲੇਜ ਦੀ ਕਿਤਾਬ ਜਿਹੜੀ ਆ ਇਸ ਲਾਇਬ੍ਰੇਰੀ ਦੇ ਵਿੱਚ ਮੌਜੂਦ ਹੈਗੀ ਆ। 4000 ਤੋਂ ਵੱਧ ਕਿਤਾਬਾਂ ਇਸ ਲਾਇਬ੍ਰੇਰੀ ਦੇ ਵਿੱਚ ਰੱਖੀਆਂ ਗਈਆਂ ਨੇ। ਸੋ ਜਿਹੜੇ ਵੀ ਬੱਚੇ ਇੱਥੇ ਆਉਂਦੇ ਨੇ, ਉਹ ਕਿਤਾਬਾਂ ਇੱਥੋਂ ਲੈ ਕੇ ਜਾਂਦੇ ਨੇ, ਪੜ੍ਹ ਕੇ ਜੋ ਕਹਾਣੀਆਂ ਨੇ, ਜੋ ਸਟੋਰੀਆਂ ਨੇ, ਉਹ ਯਾਦ ਕਰਦੇ ਨੇ, ਤਾਂ ਇੱਥੇ ਆ ਕੇ ਟੀਚਰ ਨੂੰ ਸੁਣਾਉਂਦੇ ਨੇ। ਤਾਂ ਇਹ ਕਿਤਾਬਾਂ ਬੱਚਿਆਂ ਨੂੰ ਫ੍ਰੀ ਦਿੱਤੀਆਂ ਜਾਂਦੀਆਂ ਨੇ। ਨਾਲ ਦੀ ਨਾਲ ਪੇਰੈਂਟਸ ਵੀ ਇੱਥੇ ਆ ਕੇ ਇਹਨਾਂ ਕਿਤਾਬਾਂ ਨੂੰ ਦੇਖਦੇ ਨੇ, ਪੜ੍ਹਦੇ ਨੇ, ਸੁਣਦੇ ਨੇ ਅਤੇ ਘਰਾਂ ਦੇ ਵਿੱਚ ਲੈ ਕੇ ਜਾਂਦੇ ਨੇ, ਆਪਣੇ ਘਰਾਂ ਦੇ ਵਿੱਚ ਇਤਿਹਾਸ ਦੇ ਬਾਰੇ ਜਾਣੂ ਕਰਾਉਂਦੇ ਨੇ। ਸੋ ਇਹ ਕਿਸ ਤਰ੍ਹਾਂ ਸ਼ੁਰੂਆਤ ਹੋਈ, ਸਕੂਲ ਦੇ ਪ੍ਰਿੰਸੀਪਲ ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਨੇ, ਪੂਰੀ ਗੱਲਬਾਤ ਕਰਾਂਗੇ ਇਸ ਲਾਇਬ੍ਰੇਰੀ ਨੂੰ ਕਦੋਂ ਸ਼ੁਰੂ ਕੀਤਾ ਗਿਆ। ਮੈਡਮ, ਇਹ ਲਾਇਬ੍ਰੇਰੀ ਬਣਾਈ ਗਈ ਹੈ, ਕਦੋਂ ਇਹਦੀ ਸ਼ੁਰੂਆਤ ਹੋਈ ਹੈ? 4000 ਤੋਂ ਵੱਧ ਇੱਥੇ ਕਿਤਾਬਾਂ ਹੈਗੀਆਂ ਨੇ, ਕਾਰਨ ਕੀ ਹੈ ਇਸ ਲਾਇਬ੍ਰੇਰੀ ਬਣਾਉਣ ਦਾ? ਨਾਮ ਵੀ ਬੜਾ ਖੂਬਸੂਰਤ ਰੱਖਿਆ ਹੋਇਆ, ਲਾਇਬ੍ਰੇਰੀ ਲੰਗਰ।
ਹਾਂਜੀ ਸਰ, ਇਹ ਇੱਕ ਤਰ੍ਹਾਂ ਦਾ ਮਤਲਬ ਸਰ ਇਹ ਜਿਹੜਾ ਰੂਮ ਹੈ ਇਹ ਇਸੇ ਸਾਲ 'ਚ ਮਤਲਬ ਸਟਾਰਟ ਹੋਇਆ, ਬਟ ਲਾਇਬ੍ਰੇਰੀ ਤਾਂ ਇਸ ਸਕੂਲ 'ਚ ਸ਼ੁਰੂ ਤੋਂ 1954 ਦੀ ਹੈ। ਸਰ, ਜਿੱਦਾਂ ਗਵਰਨਮੈਂਟ ਵੱਲੋਂ ਸਾਨੂੰ ਫੰਡਿੰਗ ਆਉਂਦੀ ਹੈ ਜਾਂ ਸਰ ਕਈ ਜਿਵੇਂ ਬੱਚੇ ਜਿਹੜੇ ਇੱਥੋਂ ਪੜ੍ਹ ਕੇ ਗਏ ਹੈ ਜਾਂ ਕੋਈ ਉੱਦਾਂ ਹੀ ਸਾਨੂੰ ਡੋਨੇਸ਼ਨਸ ਮਿਲਦੀਆਂ ਰਹਿੰਦੀਆਂ, ਅਤੇ ਸਰ ਫਿਰ ਅਸੀਂ ਅੱਛੀਆਂ ਅੱਛੀਆਂ ਬੁੱਕਸ ਬੱਚਿਆਂ ਦੇ ਲੈਵਲ ਦੇ ਹਿਸਾਬ ਨਾਲ ਲੈਂਦੇ ਹਾਂ। ਅਤੇ ਫਿਰ ਮੇਰੇ ਦਿਮਾਗ 'ਚ ਅੱਜ ਆਈਡੀਆ ਆਇਆ, ਮੈਂ ਕਿਹਾ ਜਿੱਦਾਂ ਖਾਣਾ ਹੁੰਦਾ, ਲੰਗਰ ਲੱਗਦਾ ਹੈ, ਅਤੇ ਅਸੀਂ ਕਿਉਂ ਨਾ ਕਿਤਾਬਾਂ ਦਾ ਲੰਗਰ ਲਾਈਏ ਤਾਂ ਕਿ ਇਹਦੇ ਤੋਂ ਕੋਈ ਬੱਚਾ ਬੈਨੀਫਿਟ ਲਵੇ। ਫਿਰ ਮੈਂ ਆਪਣੇ ਲਾਇਬ੍ਰੇਰੀਅਨ ਮੈਡਮ ਨੂੰ ਕਿਹਾ, ਮੈਂ ਕਿਹਾ ਅੱਛੀਆਂ ਅੱਛੀਆਂ ਬੁੱਕਸ ਇੱਥੇ ਡਿਸਪਲੇ ਕਰੋ, ਜਿਹੜੇ ਬੱਚੇ ਨੂੰ ਜਿਹੜੀ ਬੁੱਕ ਪਸੰਦ ਆਉਂਦੀ ਹੈ ਐਜ਼ ਲੰਗਰ ਲੈ ਜਾਵੇ ਉਹ।
ਇਹ ਲੰਗਰ ਦੇ ਵਿੱਚ ਲੈ ਜਾਓ ਆ ਕੇ।
ਬਸ ਵੀ ਉਹ ਲੈ ਜਾਵੇ ਸਰ।
ਅੱਛਾ, ਇਹ ਕਿਤਾਬਾਂ ਦਾ ਕੀ ਕੀ ਇਤਿਹਾਸ ਹੈਗਾ, ਕੀ ਕਿਹੜੀ ਕਿਹੜੀ ਕਿਤਾਬਾਂ ਲਗਾਈਆਂ ਗਈਆਂ ਨੇ? ਜਿਵੇਂ ਮੈਂ ਦੱਸਿਆ ਕਿ 4000 ਤੋਂ ਵੱਧ ਕਿਤਾਬਾਂ ਨੇ ਇਸ ਲਾਇਬ੍ਰੇਰੀ।
ਜੀ ਸਰ, 4000 ਤੋਂ ਉੱਪਰ ਬੁੱਕਸ ਹੈਗੀਆਂ। ਇਹਦੇ 'ਚ ਸਰ ਅਸੀਂ ਲੈਵਲ ਦੇ ਹਿਸਾਬ ਨਾਲ ਰੱਖੀਆਂ, ਜਿੱਦਾਂ ਕੰਪੀਟੀਸ਼ਨ ਦੀਆਂ ਬੁੱਕਸ ਹੈ, ਛੋਟੇ ਬੱਚਿਆਂ ਦੀ ਉਮਰ ਜਿਵੇਂ ਮਤਲਬ ਹੈਗੇ ਸਾਡੇ ਕੋਲ 5 ਸਾਲ ਤੋਂ ਸਟਾਰਟ ਹੋ ਜਾਂਦੇ ਬੱਚੇ, 5 ਤੋਂ ਲੈ ਕੇ 12 ਸਾਲ ਦੇ ਬੱਚਿਆਂ ਤੱਕ ਦੀਆਂ ਕਿਤਾਬਾਂ, ਫਿਰ 12 ਤੋਂ ਲੈ ਕੇ 15 ਦਾ ਏਜ ਗਰੁੱਪ ਦੀਆਂ, ਫਿਰ 16 ਤੋਂ ਲੈ ਕੇ ਅੱਗੇ ਜਿੰਨਾ ਸਾਡੇ ਵੱਡੇ ਹੁੰਦੇ ਆ ਬੱਚੇ, ਅਤੇ ਕੁਛ ਕੰਪੀਟੀਸ਼ਨ ਦੀਆਂ ਬੁੱਕਸ ਹੈ, ਕੁਛ ਸਟੋਰੀ ਬੁੱਕਸ ਹੈ, ਆਟੋਗ੍ਰਾਫੀ, ਆਟੋਬਾਇਓਗ੍ਰਾਫੀ ਹੈ ਨਾ, ਇਹੋ ਜਿਹੀਆਂ ਸਾਰੀਆਂ ਤਰ੍ਹਾਂ ਦੀ ਸਰ ਅਸੀਂ ਕੋਸ਼ਿਸ਼ ਕਰੀ ਹੋਈ ਹੈ ਕਿਤਾਬਾਂ ਅਸੀਂ ਲਈਏ।
ਕਿਹੜੀ ਕਿਹੜੀ ਕਿਤਾਬ ਜਿਹੜੀ ਖਾਸ ਜਿਹੜੀ ਇਸ ਲਾਇਬ੍ਰੇਰੀ ਦੇ ਵਿੱਚ ਹੈਗੀ ਹੈ ਜੋ ਬੱਚਿਆਂ ਨੂੰ ਸਹੀ ਜਾਣਕਾਰੀ ਦਿੰਦੀ ਹੈ ਜਿਹੜੀ?
ਸਰ, ਹਰ ਕਿਤਾਬ ਦੀ ਆਪਣੀ ਬਿਊਟੀ ਹੁੰਦੀ ਹੈ ਅਤੇ ਮਤਲਬ ਬੱਚਿਆਂ ਦੇ ਇੰਟਰਸਟ 'ਤੇ ਡਿਪੈਂਡ ਕਰਦਾ। ਕਈ ਬੱਚੇ ਸਟੋਰੀਜ਼ ਪੜ੍ਹ ਕੇ ਖੁਸ਼ ਹੈ, ਤਾਂ ਸਾਡੇ ਕੋਲ ਕਿੰਨੀਆਂ ਹੀ 500 ਬੁੱਕਸ ਹੋਣੀਆਂ ਮੈਨੂੰ ਲੱਗਦਾ ਸਟੋਰੀਜ਼ ਦੀਆਂ। ਕੋਈ ਬੱਚੇ ਇੰਗਲਿਸ਼ ਸਿੱਖਦੇ ਆ ਜਾਂ ਕੋਈ ਐਨਸਾਈਕਲੋਪੀਡੀਆ ਹੈਗਾ, ਮਤਲਬ ਹਰ ਕੰਪੀਟੀਸ਼ਨ ਦੀ ਕਿਤਾਬ ਸਾਡੇ ਕੋਲ ਇਸ ਟਾਈਮ ਪਈ ਹੈ ਲਾਇਬ੍ਰੇਰੀ ਦੇ ਵਿੱਚ।
ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਵੀ ਇੱਥੇ ਇਹ ਲਾਇਬ੍ਰੇਰੀ ਸੀ, ਪਰ ਇਸ ਦਾ ਨਾਮ ਚੇਂਜ ਕਰ ਦਿੱਤਾ, ਲਾਇਬ੍ਰੇਰੀ ਲੰਗਰ ਬਣਾ ਦਿੱਤਾ, ਖੂਬਸੂਰਤ ਲਾਇਬ੍ਰੇਰੀ ਬਣਾ ਦਿੱਤੀ ਗਈ ਆ। ਰਿਸਪੌਂਸ ਕਿਸ ਤਰ੍ਹਾਂ ਦਾ ਆਉਂਦਾ ਵਾ? ਬੱਚੇ ਜਦੋਂ ਆਉਂਦੇ ਨੇ, ਇਹਨਾਂ ਨੂੰ ਪੜ੍ਹਦੇ ਨੇ, ਕੀ ਇਸ ਸਕੂਲ ਦੇ ਵਿੱਚ ਫਿਰ ਕਹਾਣੀਆਂ ਸੁਣੀਆਂ ਜਾਂਦੀਆਂ ਜਾਂ ਉਹਨਾਂ ਨੂੰ ਬਾਰੇ ਪੁੱਛਿਆ ਜਾਂਦਾ ਕਿ ਤੁਸੀਂ ਕਿਤਾਬ ਲੈ ਕੇ ਗਏ ਸੀ, ਇਸ ਦੇ ਬਾਰੇ ਕੀ ਯਾਦ ਕੀਤਾ ਤੁਸੀਂ?
ਸਰ, ਇਹ ਬਹੁਤ ਵਧੀਆ ਪ੍ਰਸ਼ਨ ਹੈ। ਮੈਂ ਇਹ ਲੰਗਰ ਨਾ ਐਵੇਂ ਨਹੀਂ ਲਾਇਆ। ਜਿਹੜੇ ਬੱਚੇ ਨੇ ਹੁਣ ਜਿਹੜੀ ਕਿਤਾਬ ਇਸ਼ੂ ਕਰਾਈ ਹੈ ਨਾ, ਇੱਕ ਮਹੀਨੇ ਬਾਅਦ ਉਹਨੂੰ ਕਹਿਣਾ ਵੀ ਇਹਦਾ ਐਨਾਲਿਸਿਸ ਲਿਖ ਕੇ ਲਿਆ ਵੀ ਕੀ ਤੂੰ ਸਿੱਖਿਆ।
ਅੱਛਾ, ਜੋ ਉਹ ਲੈ ਕੇ ਗਿਆ ਵਾ ਤਾਂ ਉਹਦੇ ਬਾਰੇ ਪੁੱਛਣਾ ਜ਼ਰੂਰ ਹੈ ਕਿ ਤੂੰ ਦੱਸ ਕਿ ਤੂੰ ਲੈ ਕੇ ਗਿਆ ਵਾ, ਕਿਉਂ ਲੈ ਕੇ ਗਿਆ, ਤੇਰਾ ਬਾਰੇ ਦੱਸ।
ਹਾਂ, ਫੀਡਬੈਕ ਸਰ, ਇਹ ਚੀਜ਼ ਨਾਲ ਕੀ ਹੈ, ਬੱਚੇ, ਮੈਂ ਕਹਿੰਦੀ ਹਾਂ ਬੱਚੇ ਨੂੰ ਲਿਖਣਾ ਆ ਜਾਂਦਾ, ਲਿਖਣਾ ਆਏਗਾ, ਪੜ੍ਹਨਾ ਆਏਗਾ, ਕੱਲ੍ਹ ਨੂੰ ਬੱਚਾ ਆਪਣੀ ਕਿਤਾਬ ਲਿਖੂਗਾ। ਸਰ, ਜਦੋਂ ਕਿਤਾਬਾਂ ਬੱਚੇ ਦੀਆਂ ਦੋਸਤ ਬਣ ਜਾਂਦੀਆਂ ਤਾਂ ਫੋਨਾਂ ਤੋਂ ਦੂਰ ਹੋ ਜਾਏਗਾ। ਸਰ, ਮੇਰਾ ਅੰਦਰਲਾ ਮਕਸਦ ਇਹ ਹੈ।
ਬੱਚਿਆਂ ਦਾ ਕੀ ਰਿਸਪੌਂਸ ਆਉਂਦਾ ਜਦੋਂ ਕਿਤਾਬਾਂ ਲੈ ਕੇ ਜਾਂਦੇ ਨੇ, ਉਹਨਾਂ ਦਾ ਕੀ ਰਿਸਪੌਂਸ ਆਉਂਦਾ ਉਹਨਾਂ ਦਾ?
ਸਰ, ਪਹਿਲੇ ਤਾਂ ਬੱਚੇ ਜਿਹੜੇ ਛੋਟੇ ਬੱਚੇ ਨਾ ਕਵਰ ਤੋਂ ਅਟਰੈਕਟ ਹੁੰਦੇ ਆ, ਕਲਰਫੁਲ ਜਿਹਾ ਕਵਰ ਹੈ, ਗਲੇਜ਼ ਪੇਪਰ ਵਾਲੀ ਬੁੱਕ ਹੈ।
ਜਿਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਗਈ ਹੈ ਬਹੁਤ ਖੂਬਸੂਰਤ ਹੈ ਨਾ, ਇਸ ਤੋਂ ਬੱਚਾ ਜਿਹੜਾ ਵਾ ਉਹ ਪੜ੍ਹਦਾ ਵਾ।
ਪੜ੍ਹਦਾ ਹੈ ਸਰ। ਅਸੀਂ ਇੱਕ ਨਾ ਇਹਨਾਂ ਦਾ ਲੈਵਲ, ਮਤਲਬ ਜਿਹੜੀ ਲੈਂਗੁਏਜ ਹੈ ਉਹ ਸਿੰਪਲ ਵਾਲੀ ਲਈਦੀ ਹੈ ਤਾਂ ਕਿ ਬੱਚਾ ਜਦੋਂ ਪੜ੍ਹੇ ਨਾ ਉਹਨੂੰ ਐਂ ਨਾ ਲੱਗੇ ਵੀ ਹਾਏ ਮੈਨੂੰ ਤਾਂ ਕਿਤਾਬ ਸਮਝ ਹੀ ਨਹੀਂ ਆਉਂਦੀ ਪਈ। ਸਿੰਪਲ ਇੰਗਲਿਸ਼ ਵਾਲੀਆਂ ਕਲਰਫੁਲ ਗਲੇਜ਼ ਪੇਪਰ ਵਾਲੀ ਰੱਖੀ ਦੀ ਹੈ ਤਾਂ ਕਿ ਉਹਨੂੰ ਇੰਟਰਸਟ ਵੀ ਬਣੇ ਪੜ੍ਹਨ ਲੱਗੇ,
ਯਾਨੀ ਕਿ ਹਰ ਇੱਕ ਕਿਤਾਬ ਦੇ ਵਿੱਚ ਪਿਕਚਰਸ ਜ਼ਰੂਰ ਹੈਗੀਆਂ ਨੇ ਤਾਂ ਕਿ ਬੱਚਾ ਆਸਾਨੀ ਨਾਲ ਕਿਤਾਬਾਂ ਨੂੰ ਪੜ੍ਹ ਸਕੇ।
ਪੜ੍ਹ ਸਕੇ।
ਉਹਨੂੰ ਕਈ ਵਾਰੀ ਸਰ ਕੋਈ ਲਫ਼ਜ਼ ਹੁੰਦਾ, ਬੱਚਾ ਗਲਤ ਪੜ੍ਹ ਲੈਂਦਾ ਜਾਂ ਉਹਨੂੰ ਸਮਝ ਨਹੀਂ ਆਉਂਦੀ, ਪਰ ਫੋਟੋ ਦੇਖ ਕੇ ਉਹਨੂੰ ਪਤਾ ਲੱਗ ਜਾਂਦਾ ਵੀ ਕੀ ਕਿਹਾ ਜਾ ਰਿਹਾ।
ਇਹ ਫਿਰ ਕਿਤਾਬ ਜਿਵੇਂ ਬੱਚਾ ਇੱਥੋਂ ਲੈ ਕੇ ਗਿਆ ਵਾ, ਉਸ ਨੂੰ ਫ੍ਰੀ, ਬਿਲਕੁਲ ਫ੍ਰੀ ਹੈਗੀ ਹੈ ਜਾਂ ਕੋਈ ਚਾਰਜਸ?
ਸਰ, ਕੋਈ ਚਾਰਜਿਸ ਨਹੀਂ ਹੈ। ਚਾਰਜ ਲੰਗਰ ਹੈ ਬਸ।
ਲੰਗਰ ਆ ਜਾਣੀ ਕਿ
ਚਾਰਜ ਦਾ ਇਹ ਹੈ ਵੀ ਮੈਨੂੰ ਲਿਖ ਕੇ ਦੇਵੇ ਐਨਾਲਿਸਿਸ ਵੀ ਸਿੱਖਿਆ ਕੀ ਹੈ, ਕਿਤਾਬ 'ਚ ਕੀ ਸੀਗਾ।
ਤੁਹਾਨੂੰ ਲੱਗਦਾ ਕਿ ਇਹਦਾ ਮੁੱਲ ਵਾਪਸ ਆ ਜਾਂਦਾ ਕਿ ਬੱਚਾ ਜਦੋਂ ਯਾਦ ਕਰ ਲੈਂਦਾ, ਤੁਹਾਨੂੰ ਲੱਗਦਾ ਕਿ ਚੰਗਾ ਕੰਮ ਕਰ ਲਿਆ?
ਸਰ, ਇੱਕ ਗਲਾਸ 'ਚ ਪਾਣੀ ਪਾਓ ਨਾ, ਚਾਹੇ ਪੂਰਾ ਪਾਣੀ ਡੁੱਲ ਜੇ, ਗਲਾਸ ਫਿਰ ਵੀ ਗਿੱਲਾ ਹੁੰਦਾ ਨਾ। ਬਸ ਇੰਨਾ ਕੁ ਦੇ ਦੇਵੇ ਬੱਚਾ, ਮੈਨੂੰ ਬਹੁਤ ਹੈ।
ਹਾਂ, ਤੋ ਇੱਥੇ ਫਿਰ ਕਿਸ ਤਰ੍ਹਾਂ ਫਿਰ ਮੈਨੇਜ ਕਰਦੇ ਹੋ ਕਿ ਬੱਚਾ ਕਿਤਾਬ ਲੈ ਕੇ ਗਿਆ, ਕੋਈ ਰਜਿਸਟਰ ਲਗਾਇਆ ਗਿਆ ਤੁਸੀਂ?
ਸਰ ਹਾਂਜੀ, ਅਸੀਂ ਇਸ਼ੂ ਵਾਲਾ ਰਜਿਸਟਰ ਹੁੰਦਾ, ਉਹ 'ਚ ਮੈਡਮ ਸਾਰੀ ਡਿਟੇਲ ਭਰਦੇ ਆ। ਇਹ ਪ੍ਰੋਮਿਲਾ ਮੈਡਮ ਹੈ, ਇਹ ਸਾਡੇ ਲਾਇਬ੍ਰੇਰੀਅਨ ਹੈ। She is very efficient sir. ਇਹਨਾਂ ਨੇ ਸਾਰਾ ਕੁਝ ਡਿਟੇਲ ਭਰਨੀ ਹੈ, ਬੱਚੇ ਦਾ ਨਾਮ, ਰੋਲ ਨੰਬਰ, ਕਲਾਸ, ਬੁੱਕ ਦਾ ਨੰਬਰ ਜਿਹੜਾ ਵੀ ਲਾਇਬ੍ਰੇਰੀ ਦਾ, ਬੁੱਕ ਦਾ ਆਥਰ ਇਹਨਾਂ ਨੇ ਲਿਖ ਲੈਣਾ। ਉਸ ਤੋਂ ਬਾਅਦ ਆਪਾਂ ਰੈਂਡਮਲੀ ਚੱਕ ਲੈਣਾ ਬੱਚੇ ਨੂੰ, ਮੈਂ ਆਫਿਸ 'ਚ ਬੁਲਾ ਲੈਣਾ, ਹਾਂ ਵੀ ਬੇਟਾ ਤੂੰ ਆਹ ਕਿਤਾਬ ਇਸ਼ੂ ਕਰਾਈ ਸੀ, ਪੜ੍ਹੀ ਹੈ? ਫਿਰ ਉਹਨੂੰ ਐਂ ਹੋ ਜਾਂਦਾ ਵੀ ਮੈਡਮ ਨੇ ਬੁਲਾ ਲੈਣਾ।
ਮੈਡਮ, ਮੈਂ ਇੱਕ ਵਾਰੀ ਕਿੰਨੇ ਕੁ ਵਿਜ਼ਟਰ ਜਿਹੜੇ ਬੱਚੇ ਨੇ ਹੈਗੇ ਨੇ ਹੁਣ ਤੱਕ ਜਿਹੜੇ ਕਿਤਾਬਾਂ ਲੈ ਚੁੱਕੇ ਨੇ ਇੱਥੋਂ?
ਹਾਂ, ਅੱਜ ਮੈਂ ਸਰ ਇਹ ਦੇਖੋ।
ਮਤਲਬ ਹਲੇ ਸਵੇਰ ਦਾ ਸਮਾਂ ਵਾ, ਬੱਚਾ 10-12 ਬੱਚੇ ਜਿਹੜੇ ਕਿਤਾਬਾਂ ਇਸ ਵਕਤ ਲੈ ਚੁੱਕੇ ਨੇ।
ਹਾਂਜੀ ਹਾਂਜੀ।
ਤੇ ਇਹ ਫਿਰ ਇਹ ਤੁਸੀਂ ਇੱਥੇ ਪੂਰਾ ਡਾਟਾ ਫਿਰ ਲਿਖਦੇ ਹੋ ਕਿਸ ਤਰ੍ਹਾਂ?
ਹਾਂਜੀ, ਕਲਾਸ, ਡੇਟ, ਬੱਚੇ ਦੇ ਸਾਈਨ, ਬੁੱਕ ਦਾ ਨੇਮ ਔਰ ਐਕਸੈਸ਼ਨ ਨੰਬਰ। ਹਰ ਇੱਕ ਬੁੱਕ ਨੂੰ ਅਲੱਗ-ਅਲੱਗ ਨੰਬਰ ਦਿੱਤਾ ਜਾਂਦਾ ਸਰ, ਇਹ ਦੇਖੋ ਐਕਸੈਸ਼ਨ ਨੰਬਰ।
ਅੱਛਾ ਜੀ, ਇਹ ਨੰਬਰ ਤੁਸੀਂ ਲਾਏ ਨੇ।
ਹਾਂਜੀ, ਸਟੈਂਪ ਵਿਦ ਨੰਬਰ।
ਅੱਛਾ, ਸੋ ਇੱਕ ਵਾਰੀ ਤਸਵੀਰ ਮੈਂ ਕੈਮਰਾਮੈਨ ਕੋਲ ਦਿਖਾ ਦਿੰਦਾ। ਤੇ ਸੋ ਇਸ ਤਰ੍ਹਾਂ ਦੇ ਨੰਬਰ ਜਿਹੜੇ ਇਸ ਕਿਤਾਬ ਦੇ ਉੱਤੇ ਲਗਾਏ ਗਏ ਨੇ, ਇਹ ਫਿਰ ਤੁਸੀਂ ਰਜਿਸਟਰ ਤੇ ਨੋਟ ਕਰ ਲੈਂਦੇ ਹੋ ਤੁਸੀਂ?
ਇਹ ਬੁੱਕ ਇੰਨੀ ਤਰੀਕ ਨੂੰ ਐਂਟਰ ਹੋਈ। ਹਾਂਜੀ, ਐਕਸੈਸ਼ਨ ਰਜਿਸਟਰ ਤੇ। ਇਹ ਇਸ਼ੂ ਰਜਿਸਟਰ ਹੈ, ਐਕਸੈਸ਼ਨ ਰਜਿਸਟਰ ਵੀ ਨਾਲ ਹੀ ਪਿਆ ਉੱਧਰ ਅਲਮਾਰੀ 'ਚ ਪਿਆ।
ਓਕੇ। ਰਿਸਪੌਂਸ ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਦਾ?
ਬਹੁਤ ਵਧੀਆ ਸਰ, ਬਹੁਤ ਵਧੀਆ। ਬੱਚੇ ਤੇ ਇੰਨਾ ਖੁਸ਼ ਹੁੰਦੇ ਆ ਪਿਕਚਰ ਦੇਖ ਕੇ। ਸਟੋਰੀ ਬੁੱਕ ਹੈ, 1 2 3 ਕੁਛ ਵੀ ਹੈ, ਕਾਊਂਟਿੰਗ ਵਾਲੀਆਂ ਕਿਤਾਬਾਂ, ਸਟੋਰੀ ਹੈ, ਐਸੇ ਰਾਈਟਿੰਗ ਦੀ ਹੈ, ਪੋਇਟਰੀ ਦੀ ਹੈ, ਨੋਵਲ ਹੈ, ਇਕਾਂਗੀ ਹੈ, ਹਰ ਤਰ੍ਹਾਂ ਦੀ ਬੁੱਕਸ ਹੈ। ਬੱਚੇ ਬਹੁਤ ਖੁਸ਼ ਹੁੰਦੇ ਆ।
ਸੋ ਮੈਡਮ, ਜਿਵੇਂ ਕਿ ਦੱਸ ਰਹੇ ਨੇ ਕਿ ਬੱਚੇ ਆ ਕੇ ਖੁਸ਼ ਹੁੰਦੇ ਨੇ, ਇਹ ਜਿਵੇਂ ਨੰਬਰ ਤੁਸੀਂ ਲਗਾ ਰਹੇ ਹੋ, ਤਾਂ ਲਾਇਬ੍ਰੇਰੀ ਜਿਵੇਂ ਲੰਗਰ ਦਾ ਨਾਮ ਦਿੱਤਾ, ਇਹ ਕਦੋਂ ਦਿੱਤਾ ਸੀਗਾ ਫਿਰ ਤੁਸੀਂ?
ਸਰ, ਇਹ ਅੱਜ ਵੈਸੇ ਪਹਿਲੀ ਵਾਰ ਅਸੀਂ ਲਗਾਇਆ ਇਸ ਸੈਸ਼ਨ ਦੇ ਵਿੱਚ, ਤਾਂ ਹੁਣ ਇੱਦਾਂ ਹੀ।
ਪਹਿਲਾਂ ਜਦੋਂ ਕ੍ਰਿਸ਼ਨ ਕੁਮਾਰ ਸਰ।
ਹਾਂ, ਪਹਿਲੇ ਸਰ ਇਹ ਹੁੰਦਾ ਸੀ।
ਅੱਛਾ, ਪੇਰੈਂਟਸ ਕਿਸ ਤਰ੍ਹਾਂ ਰਿਸਪੌਂਸ ਦਿੰਦੇ ਨੇ ਜਦੋਂ ਇੱਥੇ ਆਉਂਦੇ ਨੇ ਪੇਰੈਂਟਸ?
ਸਰ, ਪੇਰੈਂਟਸ ਬਹੁਤ ਜ਼ਿਆਦਾ ਖੁਸ਼ ਹੁੰਦੇ ਆ, ਕਿਉਂਕਿ ਅੱਜ ਦੇ ਡੇਟ 'ਚ ਪੇਰੈਂਟਸ ਨਾ ਬੱਚਿਆਂ ਦੇ ਮੋਬਾਈਲਾਂ ਦੇ ਉੱਤੇ ਗੇਮਾਂ ਖੇਡਣ ਤੋਂ ਦੁਖੀ ਆ। ਉਹ ਚਾਹੁੰਦੇ ਆ ਕਿ ਵੀ ਸਾਡਾ ਬੱਚਾ ਇਹਦੇ ਤੋਂ ਪਰੇ ਹਟੇ, ਤਾਂ ਫਿਰ ਉਹਨਾਂ ਨੂੰ ਲੱਗਦਾ ਵੀ ਚੱਲ ਆਹ ਕਿਤਾਬਾਂ ਦਿਖਾ ਕੇ ਜੇ ਇਹਨਾਂ ਦੇ ਮਗਰ ਲੱਗ ਜਾਏ ਤਾਂ ਜ਼ਿਆਦਾ ਵਧੀਆ।
ਪੇਰੈਂਟਸ ਵੀ ਵਿਜ਼ਿਟ ਕਰਦੇ ਨੇ ਲਾਇਬ੍ਰੇਰੀ?
ਬਿਲਕੁਲ ਸਰ, ਪੇਰੈਂਟਸ ਬਹੁਤ ਸ਼ੌਂਕ ਨਾਲ ਆਉਂਦੇ ਆ।
ਅੱਛਾ, ਮਤਲਬ ਉਹ ਵੀ ਪੜ੍ਹਨਾ ਚਾਹੁੰਦੇ ਨੇ ਕਿਤਾਬਾਂ।
ਹਾਂਜੀ, ਬਿਲਕੁਲ ਸਰ। ਬੱਚੇ ਬੜਾ ਕੁਝ ਦੱਸਦੇ ਹੋਣੇ ਘਰੇ ਜਾ ਕੇ ਵੀ ਅੱਜ ਸਾਡੇ ਸਕੂਲ 'ਚ ਆਹ ਹੋਇਆ, ਆਹ ਹੋਇਆ, ਮੰਮੀ ਇੱਕ ਕਿਤਾਬ ਇਹੋ ਜਿਹੀ ਹੈ, ਭੂਤ ਵਾਲੀ ਹੈ, ਜੇ ਹੈ ਉਹ ਹੈ, ਪਰ ਉਹ ਆਪਣੀ ਮਾਵਾਂ ਨੂੰ, ਪਿਤਾ ਜੀ ਨੂੰ ਲਿਆ ਕੇ ਦਿਖਾਉਂਦੇ ਆ, ਵਧੀਆ ਲੱਗਦਾ ਸਰ ਸਾਨੂੰ ਵੀ।
ਅੱਛਾ, ਇਸ ਲਾਇਬ੍ਰੇਰੀ ਵਿੱਚ ਇੱਕ ਸਮਾਰਟ LED ਬਹੁਤ ਵੱਡੀ ਲਗਾਈ ਗਈ ਹੈ, ਇਹ ਕੀ ਮੇਨ ਖਾਸ ਇਹਦਾ ਜਾਣਕਾਰੀ?
ਸਰ, ਇਹ ਨਾ HDFC bank ਵੱਲੋਂ ਹੈ।
ਅੱਛਾ ਜੀ।
ਸਰ, ਇਹ ਜਦੋਂ ਕੋਵਿਡ ਦਾ ਟਾਈਮ ਸੀ ਨਾ, ਉਦੋਂ ਮਤਲਬ ਸਾਨੂੰ ਬੜੀ ਔਖੀ ਆਉਂਦੀ ਸੀ ਪੜ੍ਹਾਉਣ ਦੇ ਲਈ ਕਿ ਬੱਚਿਆਂ ਨੇ ਸਕੂਲ ਤਾਂ ਆਉਣਾ ਨਹੀਂ ਸੀ ਹੁੰਦਾ, ਅਤੇ ਫਿਰ ਥੋੜ੍ਹੇ ਬਹੁਤੇ ਐਫਰਟ ਕੀਤੇ ਅਤੇ ਮਤਲਬ ਇਹ ਚੀਜ਼ ਮੈਨੂੰ ਨਾ ਇੱਕ ਮੈਂ ਸ਼ਾਇਦ TV ਦੇ ਵਿੱਚ ਹੀ ਦੇਖੀ ਸੀ। ਫਿਰ ਸਰ HDFC bank ਵਾਲੇ ਆਏ ਮੇਰੇ ਕੋਲ ਇੱਕ ਵਾਰੀ, ਬਈ ਤੁਸੀਂ ਕੀ ਚਾਹੁੰਦੇ ਹੋ ਤੁਹਾਡੇ ਸਕੂਲ ਨੂੰ? ਫਿਰ ਸਰ ਮੈਂ ਉਹਨਾਂ ਤੋਂ ਇਹ ਚੀਜ਼ ਦੀ ਡਿਮਾਂਡ ਕੀਤੀ ਸੀ ਅਤੇ ਸਰ ਇਹ ਮੈਨੂੰ ਲੱਗਦਾ 3-4 ਲੱਖ ਦੇ ਕੋਸਟ ਕਰਦੀ ਹੈ ਇਹ ਚੀਜ਼, ਫਿਰ ਅਸੀਂ ਇਹ ਲਗਵਾਈ ਉਹਨਾਂ ਤੋਂ।
ਤੇ ਇਹਨਾਂ ਵਿੱਚ ਵੀ ਹੁਣ ਤੁਸੀਂ ਕੋਈ ਕਹਾਣੀਆਂ ਵਗੈਰਾ ਕੁਛ ਇੱਦਾਂ ਦੀ ਚਲਾਉਂਗੇ ਲਾਇਬ੍ਰੇਰੀ ਦੇ ਵਿੱਚ?
ਸਰ ਇਹਨਾਂ 'ਚ ਬਹੁਤ ਕੁਛ ਹੈ। ਇਹਦੇ 'ਚ ਕਹਾਣੀਆਂ, ਮਿੰਨੀ ਸਟੋਰੀਜ਼ ਜਿਵੇਂ ਹੁੰਦੀਆਂ, ਜਿਵੇਂ ਪਿਕਟੋਰੀਅਲ ਫੋਰਮ 'ਚ ਹੈਗੀਆਂ, ਡਾਕੂਮੈਂਟਰੀ ਹੈਗੀਆਂ।
ਡਾਕੂਮੈਂਟਰੀਜ਼।
ਸਰ ਬੜੀ ਐਜੂਕੇਟਿਵ ਜਿਹੀ ਚੀਜ਼ ਹੈ, ਮਤਲਬ ਅਗਰ ਤੁਹਾਡੇ ਕੋਲ ਕੋਈ ਪੋਸਟ ਖਾਲੀ ਵੀ ਹੈ ਨਾ, ਉਹਦਾ ਸਿਲੇਬਸ ਇਹਦੇ 'ਚ ਆਰਾਮ ਨਾਲ ਕਰਾਇਆ ਜਾ ਸਕਦਾ ਬੱਚੇ ਨੂੰ।
ਮੈਡਮ, ਤੁਹਾਡੇ ਵੱਲੋਂ ਬਹੁਤ ਖੂਬਸੂਰਤ ਉਪਰਾਲੇ ਕੀਤੇ ਜਾ ਰਹੇ ਨੇ, ਸਕੂਲ ਨੂੰ ਬਹੁਤ ਚੇਂਜ ਕਰ ਦਿੱਤਾ, ਅੱਜ ਇੱਥੇ ਲਾਇਬ੍ਰੇਰੀ ਲੰਗਰ ਦੀ ਇੱਕ ਹਾਲ ਬਣਾ ਦਿੱਤਾ ਵਾ। ਸੋ ਇਹ ਕਿਸ ਤਰ੍ਹਾਂ ਫਿਰ ਇਹ ਆਈਡੀਆ ਆਉਂਦਾ, ਮਨ ਨੂੰ ਕਿੱਦਾਂ ਸੰਤੁਸ਼ਟੀ ਮਿਲਦੀ ਹੈ ਕਿ ਬੱਚਿਆਂ ਵਾਸਤੇ ਇਸ ਤਰ੍ਹਾਂ ਕੰਮ ਕੀਤੇ ਜਾਣ?
ਸਰ ਜਦ ਮੈਨੂੰ ਸਰਕਾਰ ਨੇ 2019 'ਚ ਡਾਇਰੈਕਟ ਪ੍ਰਿੰਸੀਪਲ ਰੱਖਿਆ ਸੀ ਨਾ, ਤਾਂ ਜਦੋਂ ਮੈਂ ਪ੍ਰਾਈਵੇਟ ਸਕੂਲਾਂ ਨੂੰ ਦੇਖਦੀ ਸੀ ਨਾ, ਮੇਰੇ ਅੰਦਰ ਜੈਲਸੀ ਹੁੰਦੀ ਸੀਗੀ ਦੇਖ ਕੇ ਵੀ ਇਹ ਕਰਾਉਂਦੇ ਵੀ ਕੱਖ ਨਹੀਂ ਹੈਗੇ, ਬਟ ਲੋਕੀ ਕਰੇਜ਼ੀ ਹੈ ਇਹਦੇ ਲਈ। ਤਾਂ ਮੈਂ ਉਸੇ ਦਿਨ ਇੱਕ ਅਹਿਦ ਲਿਆ ਸੀਗਾ ਵੀ ਜਿਸ ਸਕੂਲ 'ਚ ਮੈਂ ਜਾਊਂਗੀ ਨਾ, ਇਹਨਾਂ ਸਭ ਨੂੰ ਪਿੱਛੇ ਕਰ ਦੇਣਾ ਔਰ ਪੜ੍ਹਵਾਊਂਗੀ ਵੀ, ਬੱਚਿਆਂ ਦਾ ਰਿਜ਼ਲਟ ਵੀ ਆਊਗਾ, ਸਾਰੇ ਟੀਚਰ ਵੀ ਕਰਨਗੇ, ਕਿਉਂਕਿ ਸਰ ਜਿਹੜੇ ਸਾਡੇ ਕੋਲ ਟੀਚਰ ਆਉਂਦੇ ਆ ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਜ਼ਿਆਦਾ ਪੜ੍ਹੇ ਲਿਖੇ ਅਤੇ ਐਫੀਸ਼ੀਐਂਟ ਹੁੰਦੇ ਆ।
ਸਰਕਾਰ ਵੱਲੋਂ ਵੀ ਇੱਕ ਉਪਰਾਲਾ ਕੀਤਾ ਜਾਂਦਾ, ਟੀਚਰਾਂ ਨੂੰ ਵਿਦੇਸ਼ਾਂ ਦੇ ਵਿੱਚ ਭੇਜਿਆ ਜਾ ਰਿਹਾ ਕਿ ਇੱਥੋਂ ਟ੍ਰੇਨਿੰਗ ਲੈ ਕੇ ਆਉਣ, ਸਕੂਲਾਂ ਦੇ ਵਿੱਚ ਬਦਲਾਅ ਕਰਨ, ਤਾਂ ਉਹ ਬਦਲਾਅ ਨਜ਼ਰ ਆ ਰਹੇ ਨੇ ਤੁਹਾਨੂੰ ਹੁਣ ਲੱਗਦੇ?
ਸਰ ਬਹੁਤ ਅੱਛਾ ਐਫਰਟ ਹੈ। ਦੇਖੋ, ਅਗਰ ਸਾਨੂੰ ਕਿਤੋਂ ਬਾਹਰੋਂ ਕੁਛ ਅੱਛਾ ਮਿਲਦਾ ਤਾਂ ਸਾਨੂੰ ਇੰਪਲੀਮੈਂਟ ਕਰਨਾ ਚਾਹੀਦਾ। ਔਰ ਸਰ ਇਹ ਇੱਕ ਅੱਛੀ ਪੋਜ਼ੀਟਿਵ ਇੰਪੈਕਟ ਹੈ। ਇਹ ਸਰ ਇੱਕ ਚੀਜ਼ ਇਹ ਮਤਲਬ ਇਹਦੇ ਨਾਲ ਫਰਕ ਪੈ ਰਿਹਾ ਕਿ ਲੋਕਾਂ ਨੂੰ ਕਈ ਵਾਰੀ ਆਪਾਂ ਆਪਣੇ ਘਰ 'ਚ ਰਹਿੰਦੇ ਨਾ, ਆਪਾਂ ਨੂੰ ਲੱਗਦਾ I am the best. ਜਦੋਂ ਆਪਾਂ ਦੂਜੇ ਦੇ ਘਰ 'ਚ ਜਾ ਕੇ ਦੇਖਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਨਹੀਂ, ਮੇਰੇ 'ਚ ਆਹ ਕਮੀ ਹੈ। ਉਹ ਟੀਚਰਾਂ ਨੂੰ ਸਮਝ ਆ ਰਹੀ ਹੈ ਵੀ ਅਸੀਂ ਕਿੱਥੇ ਥੱਲੇ ਜਾ ਰਹੇ ਹਾਂ, ਸਾਡੇ ਬੱਚੇ ਕਿਉਂ ਬਾਹਰ ਨੂੰ ਜ਼ਿਆਦਾ ਪਸੰਦ ਕਰ ਰਹੇ ਆ। ਅਤੇ ਉਹ ਇਸ ਕਰਕੇ ਸਰ ਉਹ ਫਿਰ ਪੋਜ਼ੀਟਿਵ ਇੰਪੈਕਟ ਤਾਂ ਆਉਂਦਾ ਇਹਨਾਂ ਚੀਜ਼ਾਂ ਦਾ।
ਸੋ ਬਿਲਕੁਲ ਸਕੂਲ ਦੇ ਪ੍ਰਿੰਸੀਪਲ ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ, ਇੱਕ ਵਾਰ ਫਿਰ ਤਸਵੀਰਾਂ ਸਾਂਝੇ ਕਰ ਦਿੰਦੇ ਹਾਂ। ਹਰ ਇੱਕ ਤਰਫ ਤੋਂ ਤੁਹਾਨੂੰ ਜਿਹੜੀ ਕਿਤਾਬ ਨਜ਼ਰ ਆਵੇਗੀ, ਚਾਹੇ ਉਹ ਕੁਰਸੀਆਂ ਹੋਣ, ਚਾਹੇ ਉਹ ਟੇਬਲ ਲੱਗੇ ਹੋਣ, ਚਾਹੇ ਉਹ ਅਲਮਾਰੀਆਂ ਹੋਣ, ਸੋ ਉਹਨਾਂ ਦੇ ਵਿੱਚ ਇਹ ਕਿਤਾਬਾਂ ਲਗਾਈਆਂ ਗਈਆਂ ਨੇ। ਲਾਇਬ੍ਰੇਰੀ ਲੰਗਰ ਇਸ ਦਾ ਨਾਮ ਰੱਖਿਆ ਗਿਆ ਵਾ। ਸੋ ਪੇਰੈਂਟਸ ਅਤੇ ਜਿਹੜੇ ਬੱਚੇ ਨੇ ਉਹ ਇੱਥੇ ਆ ਕੇ ਕਿਤਾਬਾਂ ਲੈਂਦੇ ਨੇ, ਜਾਣਕਾਰੀ ਲੈਂਦੇ ਨੇ। ਕੁਝ ਖਾਸ ਮੋਟਿਵ ਆ ਇਹਨਾਂ ਨੂੰ ਬਣਾਉਣ ਦਾ ਕਿ ਬੱਚੇ ਮੋਬਾਈਲ ਛੱਡਣ, ਕਿਤਾਬਾਂ ਪੜ੍ਹਨ, ਤਾਂ ਕਿ ਉਹ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਕਿਤਾਬਾਂ ਜਿਹੜੀਆਂ ਵਾ ਉਹ ਲਿਖ ਸਕਣ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਬਿੰਦੂ, Jagbani ਟੀਵੀ, ਲੁਧਿਆਣਾ।